ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਜੈਦੀਪ ਵੀਰੇ।
ਸ਼ਹਿਰ?
ਸ਼ਹਿਰ ਬਰਨਾਲਾ ਵੀਰੇ। 998।
ਠੀਕ ਹੈ ਜੀ। ਹਾਂਜੀ ਬਾਈ, ਆਪਣੀ ਐਕਟਿਵਾ ਜਾਂ ਸਕੂਟਰੀ ਦੀ ਦੱਸੋ ਜੀ ਜਾਣਕਾਰੀ, ਕਿਹੜਾ ਮਾਡਲ ਆ ਇਹ?
ਆ ਜਾਓ। ਇਹ ਵੀਰੇ 16 ਮਾਡਲ ਆ, ਆਪਣੇ ਕੋਲ ਲੋਕਲ ਨੰਬਰ ਹੈ।
ਹਾਂਜੀ।
ਇਹ ਆਪਾਂ ਦੇ ਦਾਂਗੇ ਵੀਰੇ 43,000 ਦੀ ਵੀਰੇ।
ਠੀਕ ਹੈ, 43,000।
ਹਾਂ ਵੀਰੇ।
ਠੀਕ ਹੈ, ਲੋਕਲ ਨੰਬਰ ਬਰਨਾਲੇ ਦਾ ਜੀ। ਠੀਕ ਹੈ ਜੀ।
ਆ ਜਾਓ ਵੀਰੇ।
ਹਾਂਜੀ, ਆਪਾਂ ਕਹਿੰਦੇ ਸੀ ਵੀ ਦੂਰੋਂ ਦੂਰੋਂ ਫੋਨ ਆਇਆ, ਮੈਨੂੰ ਦੱਸ ਦਿਓ ਜੀ ਮਾੜਾ ਜਿਹਾ ਵੀ।
ਇੱਕ ਆਪਣੇ ਕੋਲੇ ਵੀਰੇ ਆਪਾਂ ਲੋਨ ਕਰਦੇ ਆ 60 60 ਕਿਲੋਮੀਟਰ ਤੱਕ।
ਠੀਕ ਹੈ ਜੀ।
ਇਦੂੰ ਉੱਤੇ ਵਾਲਾ ਜੇ ਲੈਣਾ ਤਾਂ ਸਿੱਧਾ ਕੈਸ਼ ਲੈ ਕੇ ਜਾਵੇ।
ਹਾਂਜੀ ਹਾਂਜੀ ਹਾਂਜੀ।
ਲੋਨ ਦਾ ਕੋਈ ਪ੍ਰੋਸੀਜਰ ਨਹੀਂ ਹੈਗਾ।
ਠੀਕ ਹੈ ਜੀ,
60 ਕਿਲੋਮੀਟਰ ਤੱਕ ਅਵੇਲੇਬਲ ਆ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਤੇ ਦੱਸੋ ਜੀ ਆ TVS।
ਇਹ ਆਪਣੇ ਕੋਲੇ ਆ ਗਈ ਵੀਰੇ 18 ਮਾਡਲ ਆ।
ਠੀਕ ਹੈ ਜੀ। ਇਹਦਾ ਰੇਟ ਰੂਟ?
ਇਹ ਆਪਾਂ ਦੇ ਦਾਂਗੇ ਵੀਰੇ ਸਹੀ ਸਹੀ 42,000 ਦੀ।
42,000। ਲੋ ਭਰਾ, ਚੈੱਕ ਕਰ ਸਕਦੇ ਹੋ, 42,000 ਦੀ TVS। Tyre tour ਤੁਹਾਡੇ ਸਾਹਮਣੇ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਾਂਜੀ, 3 ਨੰਬਰ ਦਾ ਜੀ।
ਇਹ ਵੀਰੇ ਆ ਗਈ 15 ਮਾਡਲ ਜੁਪੀਟਰ ਵੀਰੇ।
ਹਾਂਜੀ, ਇਹਦਾ ਰੇਟ ਭਰਾ?
ਇਹ ਆਪਾਂ ਦੇ ਦਾਂਗੇ ਵੀਰੇ 36,000।
ਠੀਕ ਹੈ। ਲੋ ਭਰਾ। ਹਾਂਜੀ, 4 ਨੰਬਰ ਦਾ ਜੀ।
ਇਹ 14 ਮਾਡਲ ਐਕਟਿਵਾ ਆ ਗਈ ਵੀਰੇ।
ਹਾਂਜੀ,
ਇਹ 34,000 ਦੀ ਸਹੀ ਸਹੀ ਦੇ ਦਾਂਗੇ ਵੀਰੇ।
34,000 ਦੀ। ਲੋ ਜੀ। ਹਾਂਜੀ, ਮੋਟਰਸਾਈਕਲ ਵਾਲਾ।
ਆਪਣੇ ਕੋਲੇ ਆ ਗਿਆ 18 ਮਾਡਲ ਡੀਲਕਸ ਵੀਰੇ, ਵਿਦਆਊਟ ਸੈਲਫ।
ਹਾਂਜੀ, ਠੀਕ ਹੈ ਜੀ।
ਇਹ 43,000 ਦਾ ਵੀਰੇ ਨੈਟ ਸੈੱਟ ਦੇ ਦਾਂਗੇ।
ਠੀਕ ਹੈ ਜੀ। ਹਾਂਜੀ ਬਾਈ, ਸਪਲੈਂਡਰ।
ਇਹ 20 ਮਾਡਲ ਆ ਗਿਆ ਵੀਰੇ ਆਪਣੇ ਕੋਲੇ।
ਠੀਕ ਹੈ ਜੀ।
ਇਹ 64,000 ਰੁਪਏ ਤੱਕ ਦੇ ਦਾਂਗੇ ਵੀਰੇ ਆਪਾਂ।
ਠੀਕ ਹੈ ਜੀ, ਮਾੜਾ ਮੋਟਾ ਮਾਣ ਤਾਣ ਹੋ ਜੂ ਹੋਰ?
ਹੋ ਜੂ ਵੀਰੇ, ਹੋ ਜੂ।
ਇਹ ਸੈਲਫ ਸਟਾਰਟ ਆ ਜੀ?
ਇਹ ਸੈਲਫ ਸਟਾਰਟ ਆ ਗਿਆ ਵੀਰੇ।
ਲੋ ਭਰਾ, ਸੈਲਫ ਸਟਾਰਟ ਮੋਟਰਸਾਈਕਲ। ਹਾਂਜੀ, ਪਲੈਟੀਨਾ ਦਾ ਆ ਗਿਆ ਜੀ, ਕੋਕਾ ਪੀਸ।
ਪਲੈਟੀਨਾ ਵੀਰੇ 10 ਮਾਡਲ ਆ ਗਿਆ ਵੀਰੇ।
ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਸਹੀ ਸਹੀ 26,000 ਦਾ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ, ਅਗਲਾ ਜੀ।
19 ਮਾਡਲ ਸਿਟੀ 100 ਵੀਰੇ।
ਹਾਂਜੀ ਹਾਂਜੀ।
ਇਹ ਆਪਾਂ ਦੇ ਦਾਂਗੇ ਸਹੀ ਸਹੀ 42,000 ਦਾ ਵੀਰੇ।
ਠੀਕ ਹੈ ਜੀ। ਇਹਦੋਂ ਅਗਲਾ ਜੀ।
ਅਪਾਚੀ ਆ ਗਿਆ ਵੀਰੇ 16 ਮਾਡਲ।
ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਵੀਰੇ 60,000।
ਠੀਕ ਹੈ। ਹਾਂਜੀ ਬਾਈ, ਆ ਅਗਲਾ।
ਇਹ ਆਪਣਾ ਆ ਗਿਆ ਵੀਰੇ 21 ਮਾਡਲ ਡੀਲਕਸ ਆ ਗਿਆ।
ਹਾਂਜੀ,
ਇਹ ਆਪਾਂ ਦੇ ਦਾਂਗੇ 53,000 ਦਾ।
ਠੀਕ ਹੈ ਜੀ। ਇਦੋਂ ਅਗਲਾ ਜੀ।
ਇਹ 23 ਮਾਡਲ ਡੀਲਕਸ ਆ ਗਿਆ ਵੀਰੇ।
ਹਾਂਜੀ,
ਇਹ ਆਪਾਂ ਸਹੀ ਸਹੀ ਦੇ ਦਾਂਗੇ 56,000 ਦਾ।
56,000। ਲੋ ਭਰਾ, ਬਹੁਤ ਸੋਹਣਾ ਮੋਟਰਸਾਈਕਲ ਆ, ਦੇਖ ਸਕਦੇ ਹੋ ਭਰਾ।
ਓਰੀਜਨਲ ਆ ਵੀਰੇ ਸਰ।
ਇਹ ਬਾਈ ਆਪਣਾ ਕਾਰਬੋਰੇਟਰ ਵਾਲਾ ਕਿ ਬਿਨਾਂ ਕਾਰਬੋਰੇਟਰ ਵਾਲਾ ਜੀ?
ਇਹ ਵੀਰੇ ਪੰਪ ਵਾਲਾ ਆ ਗਿਆ ਵੀਰੇ।
ਇਹ ਪੰਪ ਵਾਲਾ। ਠੀਕ ਹੈ ਜੀ। ਇਹ ਠੀਕ ਹੈ ਜੀ। ਦੱਸੋ ਜਾਣਕਾਰੀ।
ਇਹ ਵੀਰੇ KTM ਆ ਗਿਆ 2017 ਮਾਡਲ ਵੀਰੇ।
ਹਾਂਜੀ,
ਇਹ ਆਪਾਂ 155 ਡਿਮਾਂਡ ਆ ਵੀਰੇ, ਸਹੀ ਸਹੀ 1.5 ਦਾ ਦੇ ਦਾਂਗੇ।
ਠੀਕ ਹੈ ਜੀ।
ਹਾਂ, ਲੋਨ ਅਵੇਲੇਬਲ ਆ।
ਲੋ ਭਰਾ, ਲੋਨ ਵੀ ਕਰਵਾ ਦੂੰਗੇ।
ਹਾਂ ਵੀਰੇ, ਕਰਾ ਦਾਂਗੇ।
ਠੀਕ ਹੈ, ਠੀਕ ਹੈ ਜੀ।
50,000 ਡਾਊਨ ਪੇਮੈਂਟ ਚਾਹੀਦੀ ਬਸ।
ਠੀਕ ਹੈ। ਲੋ ਭਰਾ, ਬਾਈ ਕੋਲ ਮੋਟਰਸਾਈਕਲ ਇੱਕ ਆ, ਹੁਣ ਦੂਜੀ ਦੁਕਾਨ ਨਾਲ ਲੱਗਵੀਂ ਬਾਈ ਦੀ ਵੀ ਆ, ਉਹਦੇ ਵੀ ਤੁਹਾਨੂੰ ਮੋਟਰਸਾਈਕਲ ਦਿਖਾਉਣੇ ਜੀ। ਹਾਂਜੀ ਬਾਈ, ਆਹ ਮੋਟਰਸਾਈਕਲ ਦਾ ਦੱਸੋ ਸਪਲੈਂਡਰ ਦਾ। ਹਾਂਜੀ ਬਾਈ, ਮੋਟਰਸਾਈਕਲ ਦੱਸੋ ਪਹਿਲਾਂ।
ਇਹ ਬਾਈ ਜੀ 2022 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਕੀ ਰੇਟ ਰੂਟ ਆ ਭਰਾ ਦਾ?
ਇਹ 75,000 ਰੁਪਏ ਡਿਮਾਂਡ ਹੈ ਜੀ ਇਹਦੀ।
ਠੀਕ ਹੈ, ਮਾਣ ਤਾਣ ਹੋ ਜੂ ਜੀ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਲੋ ਭਰਾ। ਹਾਂਜੀ, ਦੂਜਾ ਪਲੈਟੀਨਾ ਜੀ।
ਇਹ 2013 ਮਾਡਲ ਹੈ ਜੀ।
13 ਮਾਡਲ।
ਹਾਂਜੀ।
ਅੱਛਾ ਜੀ, ਕੀ ਰੇਟ ਰੂਟ ਆ ਜੀ ਇਹਦਾ?
ਇਹ ਤਕਰੀਬਨ 38,000 ਰੁਪਏ ਦਾ ਜੀ।
ਠੀਕ ਹੈ ਜੀ, ਲਓ ਭਰਾ।
ਹਾਂਜੀ, ਬਾਕੀ ਆਏ ਦਾ ਮਾਣ ਤਾਨ ਜੀ ਇਹ 'ਚੋਂ ਵੀ ਜ਼ਰੂਰ ਕਰਾਂਗੇ।
ਲਓ ਚੈੱਕ ਕਰ ਸਕਦਾ ਪਲੈਟੀਨਾ, ਜਿਸ ਕਿਸੇ ਨੇ ਲੈਣਾ। ਜਿਹਦੀ ਐਵਰੇਜ ਵੱਧ ਆ ਵੀਰੇ, ਉਹੀ ਹੈ ਮੋਟਰਸਾਈਕਲ ਇਹ?
ਹਾਂਜੀ, ਮੰਨ ਲਓ 80 ਤੋਂ 85 ਦੀ ਐਵਰੇਜ ਹੋਊ ਜੀ ਇਹਦੀ।
ਠੀਕ ਹੈ ਜੀ। ਹਾਂਜੀ, ਡੀਲੈਕਸ।
ਇਹ 2021 ਮਾਡਲ ਜੀ, ਸੈਲਫ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ 55,000 ਰੁਪਏ ਡਿਮਾਂਡ ਹੈ ਜੀ।
ਇਹਦਾ ਕੀ ਰੇਟ ਹੁੰਦਾ ਜੀ? ਠੀਕ ਹੈ ਜੀ। ਸਪਲੈਂਡਰ ਦਾ ਜੀ?
ਇਹ 2014 ਮਾਡਲ ਜੀ।
ਠੀਕ ਹੈ ਜੀ। ਇਹਦਾ ਰੇਟ?
ਇਹ 14 ਮਾਡਲ ਜੀ, ਐ ਮੰਨ ਕੇ ਚਲੋ 42,000 ਰੁਪਏ ਜੀ।
ਠੀਕ ਹੈ। ਇਹਦੇ ਅਗਲੇ ਦਾ ਜੀ?
ਇਹ 2021 ਮਾਡਲ ਆ ਗਿਆ ਜੀ, ਸਪਲੈਂਡਰ ਜੀ।
ਠੀਕ ਹੈ, ਠੀਕ ਹੈ ਜੀ।
ਇਹਦਾ ਮੰਨ ਕੇ ਚਲੋ ਜੀ 68,000 ਰੁਪਏ।
ਸਾਰਾ ਓਰੀਜਨਲ ਜੀ?
ਹਾਂਜੀ, ਸਾਰਾ ਰੀਜਨਲ ਹੋਊਗਾ ਜੀ।
ਠੀਕ ਹੈ ਜੀ। ਇਹਦੇ ਅਗਲਾ ਜੀ?
ਇਹ ਆ ਗਿਆ ਜੀ 2020 ਮਾਡਲ ਜੀ, ਕਾਰਬੋਰੇਟਰ ਵਾਲਾ।
ਠੀਕ ਹੈ ਜੀ।
ਹਾਂਜੀ, ਇਹ 75,000 ਰੁਪਏ ਡਿਮਾਂਡ ਹੈ ਜੀ।
ਇਹਦਾ ਕੀ ਰੇਟ ਹੈ ਜੀ? ਆ ਡੀਲੈਕਸ ਆ ਗਿਆ ਜੀ।
ਇਹ 2018 ਮਾਡਲ ਸੈਲਫ ਵਾਲਾ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਦੇ ਦਾਂਗੇ 52,000 ਰੁਪਏ ਦਾ।
ਬਿਲਕੁਲ ਲੈਸ ਕੱਟ ਕੇ ਦੱਸੋ ਜੀ ਰੇਟ।
50,000 ਰੁਪਏ ਦੇ ਦਾਂਗੇ ਜੀ, ਜਿਹੜਾ ਬੰਦਾ ਆਪਣੇ ਕੋਲੇ ਆਊ।
ਬਸ ਠੀਕ ਹੈ ਜੀ, ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂਜੀ ਹਾਂਜੀ, ਤੁਹਾਡੀ ਵੀਡੀਓ ਦੇਖ ਕੇ ਆਊ ਜਿਹੜਾ ਜੀ।
ਠੀਕ ਹੈ ਜੀ। ਇਹ ਤੋਂ ਅਗਲਾ ਜੀ?
ਇਹ 2022 ਮਾਡਲ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਦੇ ਦਾਂਗੇ 65,000 ਰੁਪਏ ਦਾ ਜੀ, ਸੈਲਫ ਵਾਲਾ ਜੀ ਨਾਲ।
ਠੀਕ ਹੈ ਜੀ। ਇਹ ਤੋਂ ਅਗਲਾ ਸਪਲੈਂਡਰ। ਠੀਕ ਹੈ ਜੀ, ਸੈਲਫ। ਲਓ ਜੀ ਭਰਾ।
ਹਾਂਜੀ, ਇਹ 2019 ਮਾਡਲ ਜੀ।
ਹਾਂਜੀ।
ਇਹ 65,000 ਰੁਪਏ ਦਾ ਵੀ ਜੀ।
ਠੀਕ ਹੈ ਜੀ।
ਤੇ ਗਾਹਾਂ ਆ ਗਿਆ ਜੀ 18 ਮਾਡਲ ਕਿੱਕ ਵਾਲਾ ਜੀ।
ਹਾਂਜੀ। ਹਾਂਜੀ।
ਇਹ 52,000 ਰੁਪਏ ਦਾ ਵੀ।
ਠੀਕ ਹੈ ਜੀ।
ਗਾਹਾਂ ਆ ਗਿਆ ਜੀ 23 ਮਾਡਲ ਜੀ।
ਠੀਕ ਹੈ ਜੀ।
ਇਹ ਦੇ ਦਾਂਗੇ ਜੀ, ਇਹ ਵੀ 60,000 ਰੁਪਏ ਦਾ।
ਠੀਕ ਹੈ ਜੀ।
ਗਾਹਾਂ
ਲੋ ਭਰਾ, ਬਾਈ ਕੋਲ ਬਹੁਤ ਸੋਹਣੇ ਮੋਟਰਸਾਈਕਲ ਆ, ਨਵੇਂ ਨਵੇਂ ਮੋਟਰਸਾਈਕਲ ਆ। ਜੈਦੀਪ ਆ ਭਰਾ ਦਾ ਆਪਣੇ ਨਾਂ। ਠੀਕ ਹੈ ਜੀ। ਤੇ ਹਾਂਜੀ ਵੀਰੇ, ਇਹ ਦੱਸੋ ਜੀ।
ਇਹ 2015 ਮਾਡਲ ਜੀ।
ਹਾਂਜੀ।
ਇਹਦੀ ਡਿਮਾਂਡ ਹੈ ਜੀ 45,000 ਰੁਪਏ।
ਠੀਕ ਹੈ ਜੀ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਉਹਨੂੰ 42,000 ਰੁਪਏ ਦਾ ਜੀ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਭਰਾ, ਨਵੇਂ ਨਵੇਂ ਮੋਟਰਸਾਈਕਲ ਆ ਬਾਈ ਦੇ। ਹਾਂਜੀ, ਆ ਅਗਲਾ ਜੀ।
ਗਾਹਾਂ ਆ ਗਈ 2015 ਮਾਡਲ ਸਿਟੀ 100 ਜੀ।
ਹਾਂਜੀ।
ਇਹਦੀ ਡਿਮਾਂਡ ਹੈ ਜੀ 37,000 ਰੁਪਏ।
ਠੀਕ ਹੈ ਜੀ।
ਗਾਹਾਂ ਆ ਗਈ 2014 ਮਾਡਲ ਪਲੈਟੀਨਾ ਜੀ, ਪੁਰਾਣੇ ਇੰਜਨ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ 40,000 ਰੁਪਏ ਦਾ ਦੇ ਦਾਂਗੇ।
ਇਹਦਾ ਕੀ ਰੇਟ ਹੈ ਜੀ? ਠੀਕ ਹੈ ਜੀ।
ਗਾਹਾਂ ਆ ਗਿਆ ਜੀ 2017 ਮਾਡਲ ਸੈਲਫ ਵਾਲਾ ਜੀ।
ਹਾਂਜੀ। ਹਾਂਜੀ।
ਇਹ 45,000 ਰੁਪਏ ਦਾ ਜੀ।
ਠੀਕ ਹੈ ਜੀ।
ਗਾਹਾਂ ਆ ਗਿਆ 2021 ਮਾਡਲ ਜੀ, ਪਲੈਟੀਨਾ ਜੀ।
ਠੀਕ ਹੈ ਜੀ। ਹਾਂਜੀ।
ਇਹਦਾ ਡਿਮਾਂਡ ਹੈਗੀ ਜੀ 65,000 ਰੁਪਏ।
ਠੀਕ ਹੈ, ਮਾੜਾ ਮੋਟਾ ਮਾਣ ਤਾਣ।
ਤੁਹਾਡੀ ਵੀਡੀਓ ਦੇਖ ਕੇ ਉਹਨੂੰ 2000 ਰੁਪਏ ਹੋਰ ਲੈਸ ਕਰ ਦਾਂਗੇ।
ਠੀਕ ਹੈ ਜੀ, ਬਹੁਤ ਧੰਨਵਾਦ। ਹਾਂਜੀ, ਅਗਲਾ।
ਤੇ 2018 ਮਾਡਲ ਜੀ, 50,000 ਰੁਪਏ ਦਾ ਜੀ।
ਹਾਂਜੀ। ਠੀਕ ਹੈ ਜੀ। ਇਹਦੇ ਅਗਲਾ ਜੀ?
ਇਹ 2019 ਮਾਡਲ ਜੀ।
ਹਾਂਜੀ।
ਇਹ ਹੈਗਾ ਮੰਨ ਕੇ ਚੱਲੋ ਜੀ 55,000 ਰੁਪਏ ਦਾ।
ਠੀਕ ਹੈ ਜੀ।
ਇਹ ਚੋਂ ਵੀ 2000 ਰੁਪਏ ਲੈਸ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਊ ਜਿਹੜਾ ਜੀ।
ਠੀਕ ਹੈ ਜੀ, ਠੀਕ।
ਗਾਹਾਂ ਆ ਗਿਆ ਜੀ 2018 ਮਾਡਲ ਸਿਟੀ 100 ਜੀ।
ਠੀਕ ਹੈ ਜੀ। ਹਾਂਜੀ।
ਇਹ 45,000 ਰੁਪਏ ਦਾ ਜੀ।
ਠੀਕ ਹੈ। ਲੋ ਭਰਾ, ਲੋਨ ਸਾਰਾ ਤੇ ਹੋ ਜਾਣਗੇ ਵੀਰੇ?
ਹਾਂਜੀ, ਕਾਪੀ ਨਾ ਹੋ ਸਭ ਦੀਆਂ ਹੋਣਗੀਆਂ ਜੀ।
ਕਾਪੀ ਨਾ ਹੋਣਗੇ ਸਾਰੇ, ਲੋਨ ਵੀ ਸਾਰਾ ਤੇ ਹੋ ਜਾਣਗੇ।
ਸਾਰਾ ਤੇ ਸਭ ਦੇ ਲੋਨ ਹੋਊ।
ਹਾਂਜੀ, ਕਿੰਨੇ ਕੁ ਪੇਮੈਂਟ, ਡਾਊਨ ਪੇਮੈਂਟ ਪਹਿਲਾਂ ਚਾਹੀਦੀ ਹੈ?
ਤੇ ਆਪਾਂ ਨੂੰ ਮੰਨ ਕੇ 10 ਤੋਂ 15 ਤੇ 20 ਦੇ ਵਿੱਚ ਵਿੱਚ।
ਠੀਕ ਹੈ ਜੀ। ਨੇੜੇ ਨੇੜੇ ਵਾਲਾ ਏਰੀਆ ਵਾਲਾ ਆਪਾਂ ਨੂੰ ਕੰਟੈਕਟ 50-60 ਕਿਲੋਮੀਟਰ ਵਾਲਾ।
ਹਾਂਜੀ, 50 60 100 ਕਿਲੋਮੀਟਰ ਤੇ ਵੀ ਹੋ ਜੂ।
ਠੀਕ ਹੈ ਜੀ। ਲੋ ਭਰਾ, ਬਾਈ ਕਹਿੰਦਾ ਉਪਲਬਧ ਕਰ ਦਾਂਗੇ। ਮੋਟਰਸਾਈਕਲ ਨਵੇਂ ਵਰਗੇ ਪਏ ਆ ਸਾਰੇ, ਠੀਕ ਹੈ ਨਾ। ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈ, ਚੈੱਕ ਤੁਸੀਂ ਆਪ ਕਰਨਾ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਬਾਈ ਦਿਖਾਉਣਾ।
ਇੱਕ ਉਹਦਾ ਵੀ ਘੁਮਾ ਦੇ ਵਿੱਚ।
ਹਾਂਜੀ ਬਾਈ, ਆਹ ਮੋਟਰਸਾਈਕਲ ਦਾ ਦੱਸੋ ਸਪਲੈਂਡਰ ਦਾ।
ਇਹ 2019 ਮਾਡਲ ਆ ਜੀ।
ਹਾਂਜੀ, ਇਹ ਬਾਹਲੀ ਸਾਫ਼ ਪਿਆ ਬਾਈ,
ਹਾਂਜੀ, ਬਸ ਇਹ ਸਾਫ ਹੈਗਾ ਜੀ, 4000 ਕਿਲੋਮੀਟਰ ਚੱਲੇ ਜੀ।
ਓਰੀਜਨਲ।
ਹਾਂਜੀ, ਓਰੀਜਨਲ 4000 ਚੱਲੇ ਜੀ।
ਠੀਕ। ਲੋ ਭਰਾ, ਜਮੀ ਨਵੇਂ ਵਰਗਾ ਪਿਆ। ਕੀ ਰੇਟ ਰੂਟ ਭਰਾ ਦਾ?
ਇਹਦੀ ਡਿਮਾਂਡ ਹੈਗੀ ਜੀ 75,000 ਰੁਪਇਆ, ਕਾਪੀ ਨੌ ਕਰਵਾ ਕੇ ਦੇ ਦਾਂਗੇ ਜੀ।
ਕੀ ਬਾਤ ਹੈ, ਜਮੀ ਨਵੇਂ ਵਰਗਾ ਪਿਆ ਬਾਈ। ਠੀਕ ਹੈ ਜੀ। ਹਾਂਜੀ, ਅਗਲਾ ਪਲੈਟੀਨਾ ਵੀ।
ਅਗਲਾ ਪਲੈਟੀਨਾ ਹੈਗਾ ਜੀ ਇਹ 2018 ਮਾਡਲ ਜੀ।
ਠੀਕ ਹੈ ਜੀ।
ਇਹਦਾ?
ਇਹ ਦੇ ਦਾਂਗੇ 50,000 ਰੁਪਏ ਦਾ ਜੀ।
ਠੀਕ ਹੈ ਜੀ। ਇਦੋਂ ਅਗਲਾ?
ਇਹ 2017 ਮਾਡਲ ਆ ਗਿਆ ਜੀ।
ਠੀਕ ਹੈ ਜੀ।
ਇਹ ਤੇ ਆ 2008 ਆ ਗਿਆ ਜੀ।
ਹਾਂਜੀ।
ਆ 22 ਮਾਡਲ ਖੜਾ ਜੀ।
ਠੀਕ ਹੈ ਜੀ। ਆਪਣੀ ਦੁਕਾਨ ਹੈ ਬੋਰਡ ਦੇ ਸਾਹਮਣੇ ਜੀ ਆ?
ਤੇ ਹਾਂਜੀ।
ਇਹ ਕਿਹੜਾ ਬੋਰਡ ਆ ਜਾਂਦਾ ਇੱਧਰ ਨੂੰ?
ਇਹ ਜਾਂਦਾ ਜੀ ਨਾਈਵਾਲ ਨੂੰ ਰੋਡ ਜੀ।
ਠੀਕ ਹੈ, ਉਹ ਵੀ ਦਿਖਾ ਦਈਏ। ਲਓ ਜੀ, ਰਾਏਸਰ ਮੋਗਾ ਨਾਈਵਾਲ ਬਖਤਗੜ੍ਹ। ਠੀਕ ਹੈ ਜੀ। ਬਾਈਆਂ ਦੀ ਦੁਕਾਨ ਇੱਧਰ ਹੈ ਜੀ, ਦੇਖ ਸਕਦੇ ਹੋ ਜੀ। ਸਾਹਮਣੇ ਗੁਰਦੁਆਰਾ, ਠੀਕ ਹੈ ਜੀ, ਕਾਲਾ ਮਹਿਲ। ਆਹ ਬਾਈਆਂ ਦੀ ਦੁਕਾਨ, ਆਹ ਮੇਨ ਰੋਡ ਆ ਗਿਆ ਜੀ ਇੱਧਰ। ਤੇ ਲਓ ਜੀ, ਇਹ ਸਾਰੇ ਡੀਲਰ ਭਰਾ ਆਪਣੇ। ਠੀਕ ਹੈ ਜੀ। ਹਾਂਜੀ ਬਾਈ ਜੀ, ਮਾੜਾ ਮੋਟਾ ਹੋਰ ਲੈਸ ਕਰ ਦੋਗੇ ਜੀ?
ਵੀਰੇ ਜ਼ਰੂਰ ਜ਼ਰੂਰ, ਜਿਹੜਾ ਆਪਣੀ ਸਪੈਸ਼ਲ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਆਪਾਂ ਬਣਦਾ ਧਣਦਾ ਜ਼ਰੂਰ ਮਾਣ ਤਾਣ ਕਰਾਂਗੇ ਵੀਰੇ।
ਹਾਂਜੀ, ਤੇ ਲੈਸ ਹੋਰ ਵੀ ਕਰ ਦੋਗੇ ਜੀ?
ਲੈਸ ਜ਼ਰੂਰ ਵੀਰੇ, ਪੂਰਾ ਮਾਣ ਤਾਣ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਕੋਲ ਨਵੇਂ ਨਵੇਂ ਮੋਟਰਸਾਈਕਲ ਆ। ਠੀਕ ਹੈ ਜੀ, ਤੁਹਾਨੂੰ ਐਡਰੈਸ ਦਿਖਾ ਦਿੱਤਾ, ਦੱਸਤਾ ਜੀ ਸਾਰਾ। ਤੇ ਕਾਲਾ ਮਹਿਲ ਗੁਰਦੁਆਰੇ ਕੋਲ ਆ ਜੀ ਤੇ ਮਾਰਕੀਟ ਸਾਹਮਣੇ ਆ ਜੀ ਇਹਦੀ ਦੁਕਾਨ ਆ। ਬਾਈ ਦਾ ਨੰਬਰ ਵੀ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਮਿਲਦੇ ਆ ਅਗਲੀ ਵੀਡੀਓ 'ਚ। Okay bye.